ਪੈਂਡ ਚੰਡੂ ਡਾਦਾ ਗੁਰਨਾਬ ਸਿੰਘ ਇਹ ਜਿਹੜਾ ਐਕਸੀਡੈਂਟ ਹੋਇਆ ਵਾ ਇਹ ਕਿਸ ਤਰ੍ਹਾਂ ਹੋਇਆ ਇਹ ਇਹ ਸਭ ਕਾਰ ਦੀ ਵਜ੍ਹਾ ਰੌਂ ਸਾਈਡ ਲਿਆ ਕੇ ਗੱਡੀ ਇਹ ਠੋਕਤੀ ਇਹ ਨਾ ਪਹਿਲਾਂ ਪਿੱਛੇ ਬੰਦਾ ਬੰਦੇ ਨੂੰ ਢਾ ਲਿਆ ਮੋਟਰਸਾਈਕਲ ਵਾਲੇ ਨੂੰ ਕਿਹੜੀ ਸਾਈਡ ਤੋਂ ਆਉਂਦੀ ਏ ਇਹ ਆਈ ਕਲਾ ਕਲਾ ਨਵਰ ਵਾਲੋ ਸਾਈਡ ਤੋਂ ਆਉਂਦੀ ਕਾਰ ਨਾਲ ਸਾਸ ਰੋਡ ਤੇ ਲਾਜ ਸਾਈਡ ਤੇ ਖਲੋਤਾ ਟਾਇਰ ਠੰਡੇ ਕਰਨ ਦੇ ਆ ਗੱਡੀ ਦੇ ਕਿੰਨੇ ਜਾਨੇ ਇਹ ਦੋ ਜਾਨੇ ਤੇ ਸੱਟਾਂ ਲੱਗੀਆਂ ਦੋਨਾਂ ਨੇ ਆਹ ਸੱਟਾਂ ਲੱਗੀਆਂ ਦੋ ਜਾਨਾਂ ਦੇ ਨੋ ਇੱਕ ਮੋਟਰਸਾਈਕਲ ਵਾਲਾ ਟਾਇਆ ਇਹਨਾਂ ਪਿੱਛੇ ਨਾਲ ਹੀ ਮੋਟਰਸਾਈਕਲ ਮੁੜ ਕੇ ਗੱਡੀ ਇਹਨਾਂ ਕੋਈ ਕੰਟਰੋਲ ਨਹੀਂ ਪਾਇਆ ਕੀ ਖਾਦਾ ਵਿੱਚ ਗੋਲੀਆਂ ਪਈਆਂ ਨਸ਼ਾ ਵਿੱਚ ਪਿਆ ਦੇ ਇੱਕ ਮਲਾਇਆ ਦੀ ਬਰਦੀ ਵਿੱਚ ਪਈ ਹੈ ਇਸ ਤੁਹਾਡੀ ਗੱਡੀ ਇੱਥੇ ਖੜੀ ਖੜੀ ਗੱਡੀ ਦੇ ਵਿੱਚ ਇਲਾਕਾ ਹਾਂ ਫਲੋਤੀ ਗੱਡੀ ਜੀ ਬਾਈ ਸ਼ਾਵੇਂ ਲਾਈ ਗੱਡੀ ਸਾਈਡ ਤੇ ਸਸ ਰੋਡ ਦੇ ਅਸੀਂ ਨਾ ਇੱਕ ਸਰਕਸ ਰੱਖਿਆ ਫੋਰਸ 112 ਦੇ ਲੱਗੇ ਹੋਏ ਕਾਲਾ ਨਾ ਰੋਡ ਤੇ ਆਪਾਂ ਨੂੰ ਮਿਲੀ 112 ਤੋਂ ਕਾਲ ਆਈ ਆ ਕਿ ਮੰਗਲ ਸ਼ੈਨ ਪੁਲੀ ਤੇ ਐਕਸੀਡੈਂਟ ਹੋ ਗਿਆ ਆਪਾਂ ਫੌਰਨ ਪਹੁੰਚੇ ਉੱਥੇ ਉੱਥੇ ਪਹੁੰਚ ਕੇ ਵੇਖਿਆ ਵੀ ਗੱਡੀ ਦੇ ਵਿੱਚ ਦੋ ਜਣੇ ਪਏ ਆ ਜਿਹੜਾ ਕਿ ਦੋਹਾਂ ਨੂੰ ਆਪਾਂ ਹਸਪਤਾਲ ਲਿਆਂਦਾ ਸਰਕਾਰੀ ਹਸਪਤਾਲ ਕੱਢ ਕੇ ਲਿਆਂਦਾ ਆਪਣੀ ਗੱਡੀ ਤੇ ਤੇ ਜਿਹੜੀ ਹਸਪਤਾਲ ਵਾਲਿਆਂ ਕਿਹਾ ਵੀ ਇੱਕ ਦੀ ਡੈਥ ਹੋ ਗਈ ਆ ਇੱਕ ਠੀਕ ਆ ਗੱਡੀ ਦੀ ਕਿੱਥੇ ਲੱਗੀ ਪਈ ਸੀ ਗੱਡੀ ਸਾਡੇ ਹੰਦਾਂ ਨੂੰ ਵਜੀ ਸੀ ਜੀ ਰੌਂਗ ਨਹੀਂ ਆਪਣੀ ਸਾਈਡ ਤੇ ਪਾ ਲੱਗੀ ਥੱਲੇ ਉਤਰ ਕੇ ਵਜੀ ਹੋ ਗਈ ਕਿੱਥੇ ਵਜੀ ਗੱਡੀ ਜੀ ਮੰਗਲ ਸ਼ਾਨ ਪੁਜੀ ਤੇ ਟਰੱਕ ਦੇ ਪਿੱਛੇ ਮਾਰੀ ਟਰੱਕ ਦੇ ਅਗਲੇ ਬੰਨੇ ਟਰੱਕ ਲੋਤਾਵਾ ਟਰੱਕ ਦੇ ਨਾਲ ਵੱਜੀ ਆ। ਕਿਤੇ ਗੱਡੀ ਚ ਵਰਤੀ ਵੀ ਪਈ ਕੇ ਤੂੰ? ਇਹ ਜਿਹੜੀਆਂ ਹਾਂ ਵੇਖੀ ਐ ਸ਼ੀਸ਼ੀ ਤੇ ਜਾ ਕੇ ਸ਼ੀਸ਼ੀ ਤੇ ਆ ਕੇ ਕੱਢ ਕੇ ਤੇ ਹਾਂ ਲੈ ਆਂਦੇ ਆ। ਇਹ ਕਿੰਨੇ ਜਾਣੇ ਸੀ ਗੱਡੀ 'ਚ? ਇਹ ਦੋ ਜਾਣੇ। ਤੇ ਦੋਨੋਂ ਠੀਕ ਨੇ ਜਾਂ? ਨਹੀਂ ਇੱਕ ਡੈੱਡ ਹੋ ਗਿਆ ਹੇ ਤਲ ਵਾਲਿਆਂ ਡਾਕਟਰ ਸਾਹਿਬ ਨੇ ਕਿਹਾ ਵੀ ਇੱਕ ਡੈੱਡ ਹੋ ਗਿਆ ਵਾ। ਇੱਕ ਠੀਕ ਆ। ਪਤਾ ਲੱਗਿਆ ਕਿੱਥੋਂ ਦੀ ਹੈ ਇਹ ਕੰਦੇ ਵਾਸੀ ਕਿਹਦੇ ਨੇ? ਪਤਾ ਲੱਗੇ ਨਹੀਂ ਲੱਗਾ ਵੈਸੇ ਨਾ। ਨਾਂ ਨੂੰ ਕੁਝ ਮਨ ਲੱਗਦਾ। ਨਾਂ ਨੂੰ ਨਹੀਂ ਕੁਝ ਪਤਾ ਲੱਗਦਾ। ਉਹ ਜੀ ਜਾਰੀ ਹੈ ਕੰਮ। ਤਲਾਚ